ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ Vlog ਚੈਨਲ। ਦੋਸਤੋ, ਇਹ ਹੈਗਾ ਗਾਣੀ ਵਾਲਾ ਤੋਤਾ। ਦਿਖਾਓ ਜੀ ਤੋਤਿਆਂ ਦੀਆਂ ਅਲੱਗ-ਅਲੱਗ ਪ੍ਰਜਾਤੀਆਂ। ਵਾਹ ਜੀ ਵਾਹ। ਇਹ ਆ ਗਿਆ ਸੇ, ਇੱਧਰ ਆ ਗਿਆ ਸੇ। ਵਿਗਿਆਨਿਕ ਨਾਂ ਹੈਗਾ ਡਿਸਟ੍ਰਿਕਸ ਇੰਡੀਕਾ ਕੇਰ। ਥਣਧਾਰੀ ਉਹ ਬੈਠਾ ਹੈ, ਜਿਹਨੂੰ ਆਪਾਂ ਸਹੀ ਕਹਿੰਦੇ ਹਾਂ ਕੰਡਿਆਰਾ।
ਇਹ ਕੀ ਚੀਜ਼ ਹੈ?
ਦੇਖ ਚੀਜ਼, ਇਹਨੂੰ ਪਹਿਲਾਂ ਕੰਡਿਆਰਾ ਕਹਿੰਦੇ ਹੁੰਦੇ ਸੀ। ਹੁਣ ਤੁਹਾਨੂੰ ਦਿਖਾਉਂਦੇ ਆ ਕਾਲੇ ਹਿਰਨ। ਆ ਪੜ੍ਹ ਲਿਓ ਇਹਨਾਂ ਦਾ ਬਾਇਓ ਡਾਟਾ। ਉਹ ਬੈਠਾ ਕਾਲੇ ਹਿਰਨ, ਜੇ ਤੁਹਾਨੂੰ ਦਿਖਦੇ ਨੇ। ਆ ਵਿੱਚ ਤਾਂ ਚਿੱਟੇ ਨੇ, ਨਾਲੇ ਲਿਖਿਆ ਕਾਲੇ, ਚਿੱਟੇ ਹਿਰਨ ਦਿਖਾਈ ਜਾਂਦੇ ਆ। ਹਾਂਜੀ ਦੋਸਤੋ, ਤੁਹਾਨੂੰ Vlog ਵਧੀਆ ਲੱਗ ਰਿਹਾ ਹੋਊਗਾ, ਦੇਖ ਕੇ ਜ਼ਰੂਰ ਦੱਸਿਓ। ਇਹ ਪਟਿਆਲੇ ਦਾ Dear Park ਜਾਂ Patiala Zoo ਵੀ ਕਹਿੰਦੇ ਨੇ ਇਹਨੂੰ। ਤੇ ਇੱਧਰ ਆ ਗਏ, ਦੇਖੋ ਮੋਰਾਂ ਦੀ ਪੈਲ। ਵਾਹ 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 ਵਾਹ, ਦੇਖੋ ਕਿਆ ਬਾਤ ਹੈ ਜੀ। ਦੇਖੋ ਜੀ ਮੋਰਾਂ ਦੀ ਪੈਲ, ਦੇਖ ਮੋਰਾਂ ਦੀ ਪੈਲ। ਲਓ ਜੀ ਦੇਖੋ, ਜਿਹਨੇ ਕਦੇ ਨਹੀਂ ਦੇਖਿਆ ਵੀ ਮੋਰ ਪੈਲ ਕਿਵੇਂ ਪਾਉਂਦਾ ਹੈ, ਸੋ ਸਾਡੀ ਵੀਡੀਓ ਦੀ ਜਰਾ ਜਰੀਏ ਜ਼ਰੂਰ ਦੇਖੋ। ਕਿਆ ਬਾਤ ਹੈ ਜੀ। ਮੋਰ ਵੀ ਅੱਜ ਖੁਸ਼ ਹੋਇਆ ਕਿ ਸਾਡਾ Vlog ਬਣ ਰਿਹਾ ਹੈ। ਦੇਖ ਆਹਾ ਹਾ ਹਾ ਹਾ, ਵਾਹ ਜੀ ਵਾਹ,
ਲੈ ਇਕੱਠੀ ਕਰ ਲਈ, ਲੈ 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 ਵੀ ਲੈ, ਸਾਡੀ ਖਾਤਰ ਹੀ ਪੈ ਜੇ।
ਸਹੀ ਗੱਲ ਹੈ। ਦੇਖ ਮੌਕੇ ਤੇ ਆਏ ਆਪਾਂ ਵੀ ਦੋਸਤੋ, ਮੌਕੇ ਤੇ।
ਇਹ ਹੈ ਲਾਲ ਜੰਗਲੀ ਮੁਰਗੀ, ਰੈੱਡ ਜੰਗਲ ਫਾਉਲ, ਦੇਖ ਲਓ।
ਇਹ ਆ ਗਿਆ ਭਾਈ ਚੀਤਲਾ ਹਿਰਨ, ਸਾਰਾ ਇਹਨਾਂ ਦਾ ਬਾਇਓਡਾਟਾ। ਉਹ ਫਿਰਦੇ ਨੇ ਹਿਰਨ, ਦੇਖ ਸਕਦੇ ਹੋ, ਤੇ ਜੇ ਸ਼ਾਇਦ ਦਿਖੇ ਤਾਂ ਦਿਖਾਉਂਦੇ ਆ ਜ਼ੂਮ ਕਰਕੇ।